Shiromani Akali Dal ਦੇ ਹਾਲਾਤ ਤਣਾਅਪੂਰਵਕ ਹੋ ਰਹੇ ਆ। ਲਗਾਤਾਰ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਬਹੁਤ ਸਾਰੀਆਂ ਕਨਸੋਹਾਂ ਮਿਲਦੀਆਂ ਨਜ਼ਰ ਆ ਰਹੀਆਂ। ਹਾਲਾਂਕਿ ਅਕਾਲੀ ਲੀਡਰ ਜ਼ਰੂਰ ਇਹ ਦਾਅਵਾ ਕਰ ਰਹੇ ਹੈ ਕਿ ਹਾਲਾਤ ਕਨਸਟੈਂਟਲੀ ਠੀਕ ਹੁੰਦੇ ਨਜ਼ਰ ਆ ਰਹੇ। ਹਾਲਾਂਕਿ ਇੱਕ ਪਾਸੇ ਨਵੇਂ ਪ੍ਰਧਾਨ ਨੂੰ ਲੈ ਕੇ ਚਰਚਾਵਾਂ ਨੇ, ਨਵੇਂ ਪ੍ਰਧਾਨ ਦੀ ਨਿਯੁਕਤੀ ਨੂੰ ਲੈ ਕੇ ਚਰਚਾਵਾਂ ਨੇ ਔਰ ਇਹ ਵੀ ਵਿਚਾਰਿਆ ਜਾ ਰਿਹਾ ਕਿ ਹੁਣ ਜਲਦ ਹੀ ਇਹ ਨਿਯੁਕਤੀ ਹੋ ਵੀ ਜਾਵੇਗੀ। ਆਉਂਦੇ ਕੁਝ ਦਿਨਾਂ ਦੇ ਵਿੱਚ ਇਸ ਨਿਯੁਕਤੀ ਨੂੰ ਲੈ ਕੇ ਚਰਚਾਵਾਂ ਹੋਰ ਤੇਜ਼ ਹੋ ਸਕਦੀਆਂ ਨੇ, ਕਿਉਂਕਿ ਇੱਕ ਪਾਸੇ ਅਕਾਲੀ ਦਲ ਦੇ ਵੱਲੋਂ ਮੀਟਿੰਗ ਵੀ ਸੱਦ ਲਈ ਗਈ ਹੈ ਔਰ ਦੂਜੇ ਪਾਸੇ ਪ੍ਰਧਾਨ ਦੀ ਚੋਣ ਨੂੰ ਲੈ ਕੇ ਇੱਕ ਨਾਮ ਸੁਖਬੀਰ ਸਿੰਘ ਬਾਦਲ ਦਾ ਲਗਾਤਾਰ ਉੱਭਰਦਾ ਵੀ ਨਜ਼ਰ ਆ ਰਿਹਾ ਹੈ। ਪਰ ਦੂਜੇ ਪਾਸੇ ਕਰਨੈਲ ਸਿੰਘ ਪੀਰ ਮੁਹੰਮਦ ਜਿਹੜੇ ਨੇ, ਉਹਨਾਂ ਨੇ ਕੁਝ ਗੱਲਾਂ ਇੱਕ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਦੱਸੀਆਂ ਨੇ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਾਂ ਅਕਾਲੀ ਦਲ ਦੀ ਲੀਡਰਸ਼ਿਪ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਇੱਥੋਂ ਤੱਕ ਕਿਹਾ ਕਿ ਜੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਕੁਝ ਦੇਰ ਵਾਸਤੇ ਲਾਂਭੇ ਕਰ ਦਿੱਤਾ ਜਾਵੇ ਜਾਂ ਫਿਰ ਇੱਕ ਪਾਸੇ ਕਰ ਦਿੱਤਾ ਜਾਵੇ ਤਾਂ ਇਹਦਾ ਸਿੱਧਾ ਅਸਰ ਅਕਾਲੀ ਦਲ ਦੀ ਛਵੀ ਦੇ ਉੱਤੇ ਪੈ ਸਕਦਾ ਔਰ ਅਕਾਲੀ ਦਲ ਦੀ ਛਵੀ ਸੁਧਰ ਸਕਦੀ ਹੈ ਜਾਂ ਕਹਿ ਦਈਏ ਕਿ ਪਾਰਟੀ ਲੀਹੀ ਦੇ ਉੱਤੇ ਆ ਸਕਦੀ ਹੈ। ਉਹ ਇੱਕ ਨਿੱਜੀ ਚੈਨਲ ਨੂੰ ਕਹਿੰਦੇ ਸੁਣਾਈ ਦਿੱਤੇ ਸੀ। ਉਹ ਕਹਿੰਦੇ ਨੇ ਕਿ ਸਲਾਹਕਾਰ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਨੇ, ਉਹਨਾਂ ਨੂੰ ਇੱਕ ਪਾਸੇ ਕਰ ਦੇਣਾ ਚਾਹੀਦਾ ਔਰ ਦਲਜੀਤ ਸਿੰਘ ਚੀਮਾ ਨੂੰ ਲੈ ਕੇ ਬੜੇ ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਕਿ ਪਾਰਟੀ ਦੇ ਕਸਟੋਡੀਅਨ ਬਣੇ ਹੋਏ ਨੇ, ਜੋ ਕੁਝ ਵੀ ਪਾਰਟੀ ਵੱਲੋਂ ਕੀਤਾ ਜਾਣਾ ਹੁੰਦਾ ਉਹ ਦਲਜੀਤ ਸਿੰਘ ਚੀਮਾ ਦੱਸ ਰਹੇ ਆ। ਹਾਲਾਂਕਿ ਬਲਵਿੰਦਰ ਸਿੰਘ ਭੂੰਦੜ ਕਾਰਜਕਾਰੀ ਪ੍ਰਧਾਨ ਹੈਗੇ ਨੇ, ਪਰ ਉਹ ਪ੍ਰਧਾਨ ਵਾਂਗ ਵਿਚਰਦੇ ਨਜ਼ਰ ਨਹੀਂ ਆਏ। ਦੂਜੇ ਪਾਸੇ ਦਲਜੀਤ ਸਿੰਘ ਚੀਮਾ ਨੂੰ ਲੈ ਕੇ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਦਲਜੀਤ ਸਿੰਘ ਚੀਮਾ ਪਾਰਟੀ ਦੇ ਕਸਟੋਡੀਅਨ ਬਣੇ ਹੋਏ ਨਜ਼ਰ ਆ ਰਹੇ ਹੈ ਔਰ ਇੱਥੋਂ ਤੱਕ ਵੀ ਅੰਦਾਜ਼ਾ ਦਿੱਤਾ ਕਿ ਜੇ ਉਹ ਇੱਕ ਪਾਸੇ ਕਰ ਦਿੱਤੇ ਜਾਣ ਜਾਂ ਲਾਂਭੇ ਕਰ ਦਿੱਤੇ ਜਾਣ, ਯਾਨੀ ਕਿ ਦਲਜੀਤ ਸਿੰਘ ਚੀਮਾ ਨੂੰ ਇੱਕ ਪਾਸੇ ਕਰ ਦਿੱਤਾ ਜਾਵੇ, ਤਾਂ ਜ਼ਰੂਰ ਪਾਰਟੀ ਜਿਹੜੀ ਹੈ ਉਹ ਕੁਝ ਵਧੀਆ ਹਾਲਾਤਾਂ ਦੇ ਵਿੱਚ ਪਹੁੰਚ ਸਕਦੀ ਹੈ। ਹੁਣ ਪੀਰ ਮੁਹੰਮਦ ਦੀਆਂ ਗੱਲਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਜਾਂ ਕਿੰਨਾ ਕੁ ਇਹਦੇ ਨਾਲ ਪਾਰਟੀ ਦੇ ਵਿੱਚ ਫਰਕ ਪਵੇਗਾ, ਸਵਾਲ ਤਾਂ ਇਹ ਖੜ੍ਹਾ ਹੁੰਦਾ ਹੈ ਕਿ ਡਾਕਟਰ ਦਲਜੀਤ ਸਿੰਘ ਚੀਮਾ ਅਸਲ ਦੇ ਵਿੱਚ ਇਸ ਇੰਟੈਂਸਿਟੀ ਦੇ ਲੀਡਰ ਨੇ ਕਿ ਉਹਨਾਂ ਕਾਰਨ ਪਾਰਟੀ ਦੀ ਸਿਚੁਏਸ਼ਨ ਖਰਾਬ ਹੋ ਰਹੀ ਹੈ। ਤੁਹਾਡੀ ਇਸ ਬਾਰੇ ਕੀ ਰਾਏ ਹੈ? ਵਿਚਾਰ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ। ਬਣੇ ਰਹੋ one india punjabi ਤੇ।